ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ।
ਦਿਹਾਤੀ ਮਜ਼ਦੂਰ ਸਭਾ ਦੇ ਸੂਬਾ ਕਮੇਟੀ ਦੇ ਸੱਦੇ ਤੇ ਅੱਜ ਸੈਂਕੜੇ ਮਜ਼ਦੂਰਾਂ, ਔਰਤਾਂ, ਬੱਚਿਆਂ ਨੇ ਵੱਡੀ ਵਿੱਚ ਨਾਅਰੇ ਮਾਰਦੇ ਹੋਏ SDM.ਪੱਟੀ ਦੇ ਦਫ਼ਤਰ ਬਾਹਰ ਪ੍ਰਦਰਸ਼ਨ ਕੀਤਾ। ਅੱਜ ਦੇ ਧਰਨੇ ਦੀ ਅਗਵਾਈ ਦਿਹਾਤੀ ਮਜ਼ਦੂਰ ਸਭਾ ਦੇ ਆਗੂ ਹਰਜਿੰਦਰ ਸਿੰਘ ਝੁੰਗ, ਦਿਆਲ ਸਿੰਘ ਲੋਹਕਾ, ਰਣਜੀਤ ਕੌਰ ਦਰਾਜਕੇ ਨੇ ਕੀਤੀ, ਜਿਨ੍ਹਾਂ ਦੀ ਪ੍ਰਧਾਨਗੀ ਹੇਠ ਧਰਨਾ ਦੇ ਕੇ SDM.ਪੱਟੀ ਦੀ ਗੈਰ ਹਾਜ਼ਰੀ ਦੇ ਵਿੱਚ ਡੀਸੀ ਤਰਨਤਾਰਨ ਰਾਹੀਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਭੇਜਿਆ ਗਿਆ। ਇਸ ਮੌਕੇ ਤੇ ਬੋਲਦਿਆਂ ਸਭਾ ਦੇ ਸੂਬਾਈ ਆਗੂ ਚਮਨ ਲਾਲ ਦਰਾਜਕੇ, ਬਲਦੇਵ ਸਿੰਘ ਪੰਡੋਰੀ, ਹਰਜਿੰਦਰ ਸਿੰਘ ਚੁੰਗ ਨੇ ਕਿਹਾ ਕਿ ਮਜ਼ਦੂਰਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣ ਅਤੇ ਘਰ ਬਣਾਉਣ ਲਈ ਪੰਜ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਜਾਵੇ।
ਪਿੰਡਾਂ ਅੰਦਰ ਵਸਦੇ ਬੇਜ਼ਮੀਨੇ ਸਾਧਨਹੀਣ ਕਿਰਤੀ ਪਰਿਵਾਰਾਂ ਦੇ ਸਾਰੇ ਬਾਲਕ ਜੀਆਂ ਨੂੰ ਗੁਜ਼ਾਰੇ ਯੋਗ ਉਜਰਤਾ ਸਹਿਤ ਸਾਰਾ ਸਾਲ ਬੱਝਵਾਂ ਰੁਜ਼ਗਾਰ ਦਿੱਤਾ ਜਾਵੇ ਅਤੇ ਰੁਜ਼ਗਾਰ ਨਾ ਮਿਲਣ ਤੱਕ ਹਰ ਕਿਰਤੀ ਪਰਿਵਾਰ ਨੂੰ ਘੱਟੋ ਘੱਟ ਪੰਜ ਮਰਲੇ ਪੰਜ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਵਰਤਮਾਨ ਸਮੇਂ ਦੀਆਂ ਲੋੜਾਂ ਅਨੁਸਾਰ ਘੱਟੋ ਘੱਟ ਉਜਰਤ ਸੱਤ ਸੌ ਰੁਪਏ ਪ੍ਰਤੀ ਦਿਨ ਜਾਂ ਇੱਕੀ ਹਜ਼ਾਰ ਰੁਪਈਆ ਮਹੀਨਾ ਨਿਸ਼ਚਿਤ ਕੀਤਾ ਜਾਵੇ ਅਤੇ ਇਸ ਵਿੱਚ ਵੱਧਦੀ ਮਹਿੰਗਾਈ ਅਨੁਸਾਰ ਸਮੇਂ-ਸਮੇਂ ਵਿੱਚ ਵਾਧਾ ਕੀਤਾ ਜਾਵੇ। ਮਨਰੇਗਾ ਤਹਿਤ ਸਾਰੇ ਪਰਿਵਾਰਾਂ ਨੂੰ ਸਾਰਾ ਸਾਲ ਕੰਮ ਅਤੇ ਸੱਤ ਸੌ ਰੁਪਈਆ ਦਿਹਾੜੀ ਦਿੱਤੀ ਜਾਵੇ। ਮਨਰੇਗਾ ਲਈ ਰਾਖਵੇਂ ਰੱਖੇ ਜਾਂਦੇ ਫੰਡਾਂ ਵਿੱਚ ਰੁਜ਼ਗਾਰ ਪੂਰਤੀ ਦੀਆਂ ਲੋੜਾਂ ਅਨੁਸਾਰ ਵਾਧਾ ਕੀਤਾ ਜਾਵੇ। ਸ਼ਹਿਰਾਂ ਅਤੇ ਕਸਬਿਆਂ ਦੇ ਕਿਰਤੀਆਂ ਲਈ ਵੀ ਮਨਰੇਗਾ ਦੀ ਤਰਜ਼ ਤੇ ਰੁਜ਼ਗਾਰ ਗਰੰਟੀ ਐਕਟ ਬਣਾਇਆ ਜਾਵੇ।
ਇਹ ਵੇਖੋ ਜੀ, ਜਿਹੜੀ ਆਪ ਦੀ ਸਰਕਾਰ ਜਿਹੜੀ ਪੰਜਾਬ ਦੇ ਅੰਦਰ ਬਣੀ ਆ, ਬੜੇ ਲੋਕਾਂ ਨੂੰ ਆਸਾਂ ਉਮੀਦਾਂ ਸੀ ਕਿ ਪਿਛਲੀਆਂ ਸਰਕਾਰਾਂ ਤੋਂ ਲੋਕ ਸਤਾਏ ਹੋਏ ਲੋਕ ਸੀ, ਜਿਨ੍ਹਾਂ ਨੇ ਆਮ ਆਦਮੀ ਦੀ ਸਰਕਾਰ ਜਿਹੜੀ ਆਂਦੀ ਆ, ਉਹ ਜਿਹੜੇ ਲਗਭਗ ਤਿੰਨ ਮਹੀਨੇ ਲਗਾਤਾਰ ਹੋ ਚੱਲੇ। ਆਪਾਂ ਵੇਖ ਰਹੇ ਹਾਂ ਕਿ ਲਗਾ ਇਸ ਤਿੰਨਾਂ ਮਹੀਨਿਆਂ ਦੇ ਦਰਮਿਆਨ ਹੀ ਲਗਾਤਾਰ ਕਤਲੋਗਾਰਤ ਦੀਆਂ ਘਟਨਾਵਾਂ ਵਾਪਰ ਰਹੀਆਂ ਆ, ਗੁੰਡਾਗਰਦੀ ਦੀਆਂ ਘਟਨਾਵਾਂ ਵਾਪਰ ਰਹੀਆਂ ਆ, ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ। ਮਜ਼ਦੂਰਾਂ ਦੇ ਬਹੁਤ ਸਾਰੇ ਜਿਹੜੇ ਮਸਲੇ ਆ, ਜਿਹੜੇ ਕਿ ਵਾਅਦੇ ਅਨੁਸਾਰ ਕੀਤੇ ਲੋਕਾਂ ਦੇ ਨਾਲ ਕਿ ਅਸੀਂ ਅਸੈਂਬਲੀ ਦੇ ਅੰਦਰ ਉਹ ਨਾ ਕਿ ਵਿਧਾਨ ਸਭਾ ਦੇ ਵਿੱਚ ਮਤੇ ਪਾ ਕੇ ਅਸੀਂ ਉਹਨੂੰ ਹੱਲ ਕਰਾਂਗੇ, ਅਜੇ ਤੱਕ ਕੋਈ ਨਹੀਂ ਕੀਤੇ ਜਾ ਰਿਹਾ। ਇਸੇ ਤਰ੍ਹਾਂ ਹੀ ਮਜ਼ਦੂਰਾਂ ਦੇ ਜਿਹੜੇ ਨਾ ਕਿ ਅੱਠ ਘੰਟੇ ਜਿਹੜਾ ਮਜ਼ਦੂਰ ਸਾਡਾ ਕੰਮ ਕਰਦਾ, ਉਹਦੇ ਤੋਂ ਬਾਰਾਂ ਬਾਰਾਂ ਘੰਟੇ ਦੀਆਂ ਤਜਵੀਜ਼ਾਂ ਜਿਹੜੀਆਂ ਬਣਾਈਆਂ ਜਾ ਰਹੀਆਂ, ਬਾਰਾਂ ਘੰਟੇ ਕੰਮ ਕਰ ਰਹੀਆਂ ਤਜਵੀਜ਼ਾਂ ਬਣਾਈਆਂ ਜਾ ਰਹੀਆਂ। ਮਨਰੇਗਾ ਸਕੀਮ ਆ, ਮਨਰੇਗਾ ਸਕੀਮ ਦੇ ਤਹਿਤ ਮਜ਼ਦੂਰਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਅਸੀਂ ਲੋਕਲ ਐਡਮਿਨਿਸਟ੍ਰੇਸ਼ਨ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਕਿ ਡੀਸੀ ਸਾਹਿਬ ਕੋਲ ਮੰਗ ਕਰਦੇ ਹਾਂ ਕਿ ਸਾਰੇ ਬਲਾਕਾਂ ਦੀ ਫੌਰੀ ਤੌਰ ਤੇ ਇਹਦੀ ਪੜਤਾਲ ਕਰਾ ਕੇ ਇਹਦੇ ਤੇ ਵੱ- ਬਹੁਤ ਵੱਡਾ ਘਪਲਾ ਨਿਕਲੂਗਾ। ਜਿੱਥੇ ਮਜ਼ਦੂਰਾਂ ਨੇ ਕੰਮ ਕੀਤਾ, ਉਹਨਾਂ ਦੇ ਮਜ਼ਦੂਰਾਂ ਨੂੰ ਅਜੇ ਤੱਕ ਪੈਸੇ ਨਹੀਂ ਮਿਲੇ। ਉਹ ਵੱਡੀ ਪੱਧਰ ਦੇ ਉੱਤੇ ਸਰਪੰਚ ਜਿਹੜੇ ਕਿ ਸਰਪੰਚਾਂ ਦੇ ਨਾਲ ਜਿਹੜੀ ਐਡਮਿਨਿਸਟ੍ਰੇਸ਼ਨ ਦੀ ਜਿਹੜੇ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਉਹ ਜਿਹੜਾ ਪੈਸਾ ਜਿਹੜਾ ਖੁਰਦ-ਬੁਰਦ ਕੀਤਾ ਜਾ ਰਿਹਾ। ਸਾਡੀ ਪੁਰਜ਼ੋਰ ਮੰਗ ਹੈ ਕਿ ਜਿਹੜੀ ਮਨਰੇਗਾ ਵਾ, ਉਹਨੂੰ ਪਾਰਦਰਸ਼ੀ ਢੰਗ ਦੇ ਨਾਲ ਜਿਹੜਾ ਚਲਾਇਆ ਜਾਵੇ, ਹਰ ਇੱਕ ਨੂੰ ਜਿਹੜਾ ਰੁਜ਼ਗਾਰ ਮੰਗਦਾ ਉਸ ਬੰਦੇ ਨੂੰ ਜਿਹੜਾ ਰੁਜ਼ਗਾਰ ਦਿੱਤਾ ਜਾਵੇ।
ਅੱਜ ਦਾ ਇਹ ਧਰਨਾ ਸਾਰੇ ਪੰਜਾਬ ਦੇ ਅਸੀਂ ਐਸਡੀਐਮ ਕੇਂਦਰਾਂ ਦੇ ਉੱਤੇ ਦਿਹਾਤੀ ਮਜ਼ਦੂਰ ਸਭਾ ਦੀ ਸੂਬਾ ਕਮੇਟੀ ਦੇ ਸੱਦੇ ਤੇ ਸੱਤ ਤੇ ਅੱਠ ਜੂਨ ਦਾ ਦਿਨ ਚੁਣਿਆ ਸੀ। ਕੱਲ ਵੀ ਪੰਜਾਬ ਦੇ ਐਸਡੀਐਮ ਕੇਂਦਰਾਂ ਦੇ ਧਰਨੇ ਲੱਗੇ ਆ। ਅੱਜ ਵੀ ਇਹ ਸਾਰੇ ਪੰਜਾਬ 'ਚ ਜਿਹੜੇ ਕੱਲ ਰਹਿ ਗਏ ਐਸਡੀਐਮ ਕੇਂਦਰ ਆ, ਉਹਨਾਂ ਦੇ ਉੱਤੇ ਧਰਨੇ ਲੱਗੇ। ਅੱਜ ਪੱਟੀ ਦੇ ਐਸਡੀਐਮ ਦਫ਼ਤਰ ਅੱਗੇ ਅਸੀਂ ਧਰਨਾ ਮਾਰ ਕੇ ਬੈਠੇ ਹਾਂ ਤੇ ਜਿਹੜਾ ਅੱਠ ਮੰਗਾਂ ਵਾਲਾ ਮੰਗ ਪੱਤਰ, ਜਿਹੜੀ ਮਜ਼ਦੂਰਾਂ ਦੀਆਂ ਟੱਚ ਕਰਦੀਆਂ ਮੰਗਾਂ, ਉਹਨਾਂ ਵਾਲਾ ਮੰਗ ਪੱਤਰ ਇੱਥੋਂ ਦੇ ਐਸਡੀਐਮ ਕੇਂਦਰਾਂ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਭੇਜੇ ਜਾ ਰਹੇ, ਜਿਨ੍ਹਾਂ 'ਚ ਇੱਕ ਨੰਬਰ ਦੀ ਮੰਗ ਆ ਕਿ ਜਿਹੜੀਆਂ ਪਿਛਲੀ ਸਮੇਂ ਚੰਨੀ ਸਰਕਾਰ ਵੇਲੇ, ਕਾਂਗਰਸ ਸਰਕਾਰ ਜਦੋਂ ਸੀ, ਉਸ ਵੇਲੇ ਮਜ਼ਦੂਰਾਂ ਨੂੰ ਪੰਚਾਇਤੀ ਜ਼ਮੀਨਾਂ 'ਚੋਂ ਪੰਜ ਪੰਜ ਮਰਲੇ ਦੇ ਪਲਾਟ ਅਲਾਟ ਕੱਟ ਕੇ ਦਿੱਤੇ ਸੀ। ਪਰ ਬਦਕਿਸਮਤੀ ਆ ਕਿ ਹੁਣ ਵਾਲੀ ਸਰਕਾਰ, ਜਿਹੜੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ, ਜਿਹੜੀ ਕਹਿੰਦੀ ਸੀ ਅਸੀਂ ਆਮ ਆਦਮੀ ਦੀ ਪਾਰਟੀ ਸਰਕਾਰ ਆ, ਗਰੀਬ ਲੋਕਾਂ ਦੀ ਸਰਕਾਰ ਆ, ਜਿਨ੍ਹਾਂ ਨੇ ਬੜੇ ਲੋਕਾਂ ਨਾਲ ਚੋਣ ਵਾਅਦੇ ਕੀਤੇ ਸੀ, ਪਰ ਇੱਕ ਵੀ ਜਿਹੜਾ ਹੈ ਇੰਪੋਰਟੈਂਟ ਇਸ਼ੂ ਆ ਸਾਡਾ ਪੰਜ ਪੰਜ ਮਰਲੇ ਪਲਾਟਾਂ ਦਾ, ਜਿਹੜੇ ਚੰਨੀ ਸਰਕਾਰ ਵੇਲੇ ਲੋਕਾਂ ਕੋਲ ਸੰਧਾਂ ਵੀ ਆ, ਜਿਨ੍ਹਾਂ ਨੂੰ ਰਜਿਸਟਰੀਆਂ ਬੋਲਦੇ ਆ, ਸਰਟੀਫਿਕੇਟ ਲੋਕਾਂ ਦੇ ਮਜ਼ਦੂਰਾਂ ਦੇ ਹੱਥਾਂ 'ਚ ਆ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਕਬਜ਼ੇ ਨਹੀਂ ਦਿੱਤੇ ਜਾ ਰਹੇ। ਸਾਡੀ ਇਹ ਇੱਕ ਨੰਬਰ ਤੇ ਮੰਗ ਆ ਕਿ ਜੇ ਫੌਰੀ ਤੌਰ ਤੇ ਇਹ ਪਲਾਟ ਅਲਾਟ ਕਰਕੇ ਦਿੱਤੇ ਜਾਣ, ਉਹਦੇ ਨਾਲ ਹੀ ਘਰ ਬਣਾਉਣ ਲਈ ਪੰਜ ਲੱਖ ਦੀ ਗ੍ਰਾਂਟ ਜਾਰੀ ਕੀਤੀ ਜਾਵੇ। ਤੀਜੀ ਮੰਗ ਆ ਕਿ ਜਿਹੜੇ ਮਜ਼ਦੂਰਾਂ ਨੂੰ ਕੂੜਾ ਸੁੱਟਣ ਲਈ ਕੋਈ ਕਿਸੇ ਕੱਟੀ ਰੱਖੀ, ਕਿਸੇ ਵੱਛੀ ਰੱਖੀ ਕਿਸੇ ਮਜ਼ਦੂਰ ਨੇ, ਉਹਨਾਂ ਨੂੰ ਗੜਿਆਂ ਦਾ ਪ੍ਰਬੰਧ ਕਰਕੇ ਦਿੱਤੇ ਜਾਓ। ਚੌਥੀ ਮੰਗ ਆ ਕਿ ਜਿਹੜੀ ਬੁਢਾਪਾ, ਵਿਧਵਾ, ਅੰਗਹੀਨ ਪੈਨਸ਼ਨ ਘੱਟੋ ਘੱਟ ਤਿੰਨ ਹਜ਼ਾਰ ਕੀਤੀ ਜਾਵੇ। ਪਰ ਪੰਜਾਬ ਦੇ ਹਾਕਮਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜੇ ਸਾਡੀਆਂ ਫੌਰੀ ਜਿਹੜੀਆਂ ਹੱਕੀ ਤੇ ਵਾਜਬ ਮੰਗਾਂ ਆ ਖੇਤ ਮਜ਼ਦੂਰਾਂ ਦੀਆਂ, ਇਹਦੇ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ ਦਿਹਾਤੀ ਮਜ਼ਦੂਰ ਸਭਾ ਵੱਲੋਂ ਹੋਰ ਇਨਸਾਫ ਪਸੰਦ ਜਥੇਬੰਦੀਆਂ ਨੂੰ ਨਾਲ ਲੈ ਕੇ ਪੰਜਾਬ ਸਰਕਾਰ ਖਿਲਾਫ ਅੰਦੋਲਨ ਨੂੰ ਤੇਜ਼ ਕੀਤਾ ਜਾਊਗਾ।